ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ, ਮੇਰਾ ਰੁੱਸੇ ਨਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ, ਮੇਰਾ ਰੁੱਸੇ ਨਾ। ਬੰਦੇ ਦੇ ਕੀ ਬਸ ਐਵੇਂ ਹੋਮੇ ਵਿੱਚ ਭੁੱਲਦਾ, ਹੁਕਮ ਬਗੈਰ ਹੋਦੇ ਪਤਾ ਨਹੀਂ ਉਹ ਚੁੱਲਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera. ਸੋ ਲਓ ਵੀ ਮਿੱਤਰੋ, ਬਹੁਤ ਹੀ ਘੈਂਟ ਤੁਹਾਨੂੰ ਕਲਾਕਾਰ ਮਿਲਾਉਣ ਲੱਗੇ ਆ ਤੇ ਮੈਂ ਕਹਣਾ ਬਾਈ ਨਾ ਵੱਟ ਕੱਢ ਦਾ ਤੇ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ, ਚਿੱਬ ਕੱਢ ਦਿਓ। ਅਹ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਅਹ ਸਭ ਤੋਂ ਪਹਿਲਾਂ ਬਾਈ ਜੇ ਆਪਾਂ ਗੱਲ ਕਰੀਏ, ਅਹ ਤੁਹਾਡਾ ਕਿਹੜਾ ਪਿੰਡ ਹੈ, ਕੀ ਨਾਮ ਆ ਬਾਈ ਤੁਹਾਡਾ?
ਪਿੰਡ ਤਾਂ ਬਾਈ ਜੀ ਮੇਰਾ ਟਾਹਲੀਆਂ, ਮਾਨਸਾ ਜ਼ਿਲ੍ਹਾ।
ਅੱਛਾ, ਜ਼ਿਲ੍ਹਾ ਮਾਨਸਾ, ਪਿੰਡ ਟਾਹਲੀਆਂ।
ਪਿੰਡ ਟਾਹਲੀਆਂ ਬਾਈ ਜੀ, ਬੁਢਲਾਡੇ ਬਲਾਕ ਲੱਗਦਾ ਸਾਨੂੰ।
ਅੱਛਾ।
ਹਾਂਜੀ, ਨਾਂ ਮੇਰਾ ਜੱਗਾ ਸਿੰਘ ਕਹਿੰਦੇ ਨੇ ਪਿੰਡ ਦੇ ਵਿੱਚ।
ਅੱਛਾ।
ਤੇ ਜੱਗ
ਤੇ ਗਾਇਕੀ ਵਾਲੇ ਪਾਸੇ ਕੀ ਨਾਂ ਆਪਣਾ?
ਜੈਕੇ ਗਾਇਕੀ ਵਾਲੇ ਪਾਸੇ ਵੀ ਜੱਗਾ ਸਿੰਘ ਹੀ ਚੱਲਦਾ ਮੇਰਾ, ਟਾਹਲੀਆਂ ਜੱਗਾ ਸਿੰਘ ਟਾ ਹਾਂਜੀ, ਜੱਗਾ ਟਾਹਲੀਆਂ।
ਅੱਛਾ, ਕੱਲਾ ਜੱਗਾ ਟਾਹਲੀਆਂ, ਠੀਕ ਆ। ਤੇ ਲਓ ਵੀ ਮਿੱਤਰੋ, ਇੰਨੀ ਘੈਂਟ ਬਾਈ ਦੀ ਆਵਾਜ਼ ਆ, ਸੱਚੀ ਕਹਿਣਾ ਬਾਈ ਯਾਰ, ਗਾਣਾ ਸੁਣ ਕੇ ਦੇਖੋ ਤੇ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਵੀ ਮਤਲਬ ਯਾਰ ਬਾਈ ਦੀ ਸਪੋਰਟ ਹੋ ਜੇ ਹਨਾ, ਜਿੱਥੇ ਮੰਨ ਲਾ ਬਾਈ ਨੂੰ ਪਹੁੰਚਣਾ ਚਾਹੀਦਾ ਉੱਥੇ ਤੱਕ ਪਹੁੰਚ ਜੇ ਬਾਈ ਹਨਾ।
ਠੀਕ ਹੈ ਜੀ।
ਤੇ ਅੱਛਾ ਬਾਈ, ਜੇ ਆਪਾਂ ਹੁਣ ਗਾਇਕੀ ਦੀ ਗੱਲ ਕਰੀਏ, ਮੰਨ ਲਾ ਕਿੱਥੋਂ ਮਤਲਬ ਤੁਸੀਂ ਦੌਰ ਸ਼ੁਰੂ ਕੀਤਾ ਗਾਇਕੀ ਦਾ?
ਗਾਇਕੀ ਦਾ ਦੌਰ ਤਾਂ ਬਾਈ ਜੀ ਮੈਨੂੰ ਸ਼ੁਰੂ ਤੋਂ ਹੀ ਸੀ, ਸਮਝ ਲਓ ਵੀ ਆਪ ਹੁਣ ਅਸੀਂ ਖੇਤ ਬੰਨੇ ਕੰਮ ਧੰਦਾ ਕਰਦੇ ਰਹਿੰਦੇ।
ਅੱਛਾ। ਹੂੰ।
ਉਹ ਤਾਂ ਮੈਂ ਮੈਟ੍ਰਿਕ ਪਾਸ ਹਾਂ, ਦਸਵੀਂ ਪਾਸ ਕਰੀ ਹੋਈ ਆ।
ਅੱਛਾ, ਦਸਵੀਂ ਪਾਸ ਕੀਤੀ ਹੋਈ ਹੈ, ਠੀਕ ਹੈ।
ਹਾਂ, ਪਰ ਘਰ ਦੇ ਥੋੜ੍ਹੇ ਜਿਹੇ ਤੈਨੂੰ ਪਤਾ ਹੀ ਆ ਵੀ ਕਮਜ਼ੋਰੀਆਂ ਹੁੰਦੀਆਂ ਨੇ ਘਰਾਂ ਦੀਆਂ।
ਵੀ ਹਾਲਾਤ ਮਾੜੇ ਸੀ ਥੋੜ੍ਹੇ ਜਿਹੇ।
ਹਾਂ, ਮੈਨੂੰ ਘਰ ਦੀਆਂ ਜ਼ਿੰਮੇਵਾਰੀਆਂ ਆਪ ਨੂੰ ਉਠਾਉਣੀਆਂ ਪਈਆਂ ਅਤੇ ਇਸ ਕਰਕੇ ਮੈਂ ਉਹ ਲਾਈਨ 'ਚ ਆ ਨਹੀਂ ਸਕਿਆ।
ਅੱਛਾ, ਠੀਕ ਆ।
ਇਹ ਸੁਪਨੇ ਨੂੰ ਮਤਲਬ ਹੁਣ ਮੈਂ ਇਹ ਸੋਚਿਆ, ਮੈਂ ਚਲੋ ਵੀ ਉਮਰ ਦੇ ਹਿਸਾਬ ਨਾਲ ਤਾਂ ਕਈ ਵਾਰ ਕਹਿ ਦਿੰਦੇ ਨੇ ਵੀ ਯਾਰ ਹੁਣ ਮਤਲਬ ਤੂੰ ਗ- ਗਾਉਣ ਦਾ ਮਤਲਬ ਹਾਂ ਟੱਪ ਗਈ, ਹਾਂ ਵੀ ਕਹਿ ਦਿੰਦੇ ਨੇ ਵੀ ਛੋਟੀ ਉਮਰ 'ਚ ਕਿਉਂ ਨਹੀਂ ਗਾਉਣ ਲੱਗਿਆ, ਮਤਲਬ ਨੌਜਵਾਨੀ ਉਮਰ 'ਚ।
ਹਾਂ ਵੀ ਯਾਰ ਸਿਆਣਾ ਬਾਣਾ ਵੀ ਮੰਨ ਲਾ ਉਮਰ ਟੱਪ ਗਈ, ਮੰਨ ਲਾ ਉਮਰ ਟੱਪ ਗਈ, ਠੀਕ ਹੈ। ਹੂੰ ਹੂੰ
ਉਹ ਮੇਰੇ ਜਿਹੜੇ ਸੁਪਨੇ ਸੀ ਉਹ ਅਧੂਰੇ ਸੀਗੇ, ਮੈਂ ਉਹ ਪੂਰੇ ਹੀ ਕਰਿਆ ਵੀ ਮਤਲਬ ਭਾਵੇਂ ਥੋੜ੍ਹੇ ਹੀ ਹੋ ਜੇ, ਇਹ ਸੁਪਨਾ ਮੈਂ ਪੂਰਾ ਕਰਕੇ ਹਟਣਾ ਆਪਦਾ ਗਾਇਕੀ ਦਾ, ਇਹ ਕਰਕੇ।
ਹੂੰ। ਅੱਛਾ, ਠੀਕ ਆ। ਤੇ ਬਾਈ ਫਿਰ ਤੁਸੀਂ ਲਿਖਦੇ ਵੀ ਹੋ ਗਾਣੇ ਕਿ ਮਤਲਬ ਗਾਏ ਹੋਏ ਕਲਾਕਾਰਾਂ ਦੇ ਗਾਉਣੇ ਹੋ?
ਨਾ ਬਾਈ ਜੀ, ਮੈਂ ਲਿਖਿਆ ਹਜੇ ਤੱਕ ਕੋਈ ਗੀਤ ਨਹੀਂ ਹੈਗਾ।
ਅੱਛਾ।
ਮੈਂ ਲਿਖੇ ਹੋਏ ਸਿੰਗਰ ਗੀਤਕਾਰਾਂ ਦੇ ਉਹਨਾਂ ਦੀ ਗਾਉਣਾ ਗਾ ਮਤਲਬ ਹਜੇ ਤੱਕ ਤਾਂ।
ਅੱਛਾ, ਮੰਨ ਲਾ ਇੱਕ ਤੁਹਾਡਾ ਮੈਂ ਸੁਣਿਆ ਵੀ ਪਹਿਲਾਂ ਗਾਣਾ ਇੱਕ ਆਇਆ ਕਿ ਦੋ ਆਇਆ ਪਹਿਲਾਂ ਤੁਹਾਡੇ?
ਮੇਰੇ ਊਂ ਤਾਂ ਚਾਰ ਗੀਤ ਆ ਗਏ ਜੀ।
ਅੱਛਾ।
ਹਾਂ, ਪਹਿਲਾਂ ਤਾਂ ਮੈਂ Song Kuldeep Manak Sahib ji ਦੇ ਉਹਦਾ ਗਾਇਆ ਹੋਇਆ ਸੀਗਾ, ਮਾਂ ਹੁੰਦੀ ਹੈ ਮਾਂ ਦੁਨੀਆ ਵਾਲੇ।
ਹੂੰ। ਅੱਛਾ।
ਇਹ ਮੈਂ Song ਮਤਲਬ ਰਿਲੀਜ਼ ਕਰਾਤਾ ਸੀਗਾ, ਇਹਦੀ ਟਿਊਨ ਬਦਲਤੀ ਸੀਗੀ।
ਅੱਛਾ, ਟਿਊਨ ਬਦਲਦੀ ਸੀਗੀ, ਠੀਕ ਆ।
ਹਾਂਜੀ ਹਾਂਜੀ। ਅਤੇ ਬਾਕੀ ਉਹ ਤੋਂ ਬਾਅਦ ਦੇਸੀ ਜੱਟ ਆਇਆ ਮੇਰਾ, ਜੱਗਾ ਟਾਹਲੀਆਂ ਦੇਸੀ ਜੱਟ।
ਹੂੰ। ਉਹ ਕਿਵੇਂ ਆ? ਮੈਂ ਕਹਿਣਾ ਪਹਿਲਾਂ ਆਪਣੇ ਦਰਸ਼ਕਾਂ ਨੂੰ ਸੁਣਾ ਦਈਏ ਥੋੜ੍ਹਾ, ਕਿਉਂਕਿ ਚਾਨਣ ਹੋ ਜਾਊਗਾ, ਮੰਨ ਲਓ ਵੀ ਤੁਸੀਂ ਪੁਰਾਣੇ ਕਲਾਕਾਰ ਹੋ ਹਨਾ, ਤੇ ਕਿਉਂਕਿ ਚਲੋ ਬਾਕੀ ਗੱਲਾਂ ਬਾਅਦ ਚ ਕਰਦੇ, ਪਹਿਲਾਂ ਗਾਣਾ ਸੁਣਾਓ ਘੈਂਟ ਜਿਹਾ ਸਾਨੂੰ।
ਹੂੰ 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 ਹੂੰ। ਲਿਆ ਫੜਾ ਮੈਨੂੰ ਰੋਟੀ ਛੇਤੀ ਕਰਨ ਖੇਤ ਦੀ ਵੱਟ, ਲਿਆ ਫੜਾ ਮੈਨੂੰ ਰੋਟੀ ਛੇਤੀ, ਕੰਨ ਖੇਤ ਦੀ ਵੱਟ ਜੇ ਤੂੰ ਕੁੜੀ ਸ਼ਹਿਰ ਦੀ।
ਹਾਂ,
ਹੋ ਮੈਂ ਵੀ ਪੇਂਡੂ ਜੱਟ ਜੇ ਤੂੰ ਕੁੜੀ ਸ਼ਹਿਰ ਦੀ, ਮੈਂ ਵੀ ਪੇਂਡੂ ਜੱਟ ਜੇ ਤੂੰ ਕੁੜੀ ਸ਼ਹਿਰ ਦੀ।
ਕਿਆ ਬਾਤ ਹੈ ਯਾਰ, ਸੱਚੀ ਬਾਈ ਬਹੁਤ ਸੋਹਣੇ ਗਾਣੇ ਆ। ਇੱਕ ਬਾਈ ਮੈਂ ਤੁਹਾਨੂੰ ਸਵਾਲ ਕਰਦਾ, ਮੰਨ ਲਾ ਪੁੱਛਦਾ ਤੁਹਾਨੂੰ ਹਨਾ, ਵੀ ਜਿਵੇਂ ਸੋਡੇ ਵਾਲੇ ਟਾਈਮ ਦੀ ਗੱਲ ਕਰੀਏ, ਮੰਨ ਲਾ ਵੀ ਬਹੁਤ ਚੰਗਾ ਟਾਈਮ ਸੀ ਹਨਾ, ਬਹੁਤ ਘੈਂਟ ਟਾਈਮ ਸੀ।
ਹਾਂਜੀ ਜੀ ਜੀ
ਜਿਵੇਂ ਹੁਣ ਆਪਾਂ ਪੁਰਾਣੇ ਕਲਾਕਾਰਾਂ ਦੇ ਗੀਤ ਸੁਣਦੇ ਆ ਵੀ ਮਤਲਬ ਕਿਉਂਕਿ ਜਿਵੇਂ ਉਹ ਪਹਿਲਾਂ ਕਈ ਕਲਾਕਾਰ ਆਪਾਂ ਦੇਖਦੇ ਹਾਂ, ਮੰਨ ਲਾ ਵੀ ਭੈਣ ਭਰਾ ਮੰਨ ਲਓ ਇਕੱਠੇ ਬਹਿ ਕੇ ਸੁਣ ਲੈਂਦੇ ਸੀ, ਵੀ ਅੱਜ ਦੇ ਕਲਾਕਾਰਾਂ 'ਚ ਤੇ ਪਹਿਲਾਂ ਵਾਲੇ ਕਲਾਕਾਰਾਂ ਦੇ ਵਿੱਚ ਤੁਹਾਨੂੰ ਕੀ ਫਰਕ ਲੱਗਦਾ ਬਾਈ?
ਹਾਂਜੀ, ਬਿਲਕੁਲ ਬਿਲਕੁਲ ਜੀ। ਅੰਤਰ ਤਾਂ ਜੇ ਹੁਣ ਅਸੀਂ ਜਿਵੇਂ ਚਲੋ ਮ ਪੁਰਾਣੇ ਮਤਲਬ ਹੁਣ ਸਿੰਗਰਾਂ ਨੂੰ ਸੁਣਦੇ ਰਹੇ ਹਾਂ, ਜਿਹੜੇ ਆਪਾਂ ਅੱਜ ਕੱਲ੍ਹ ਪੁਰਾਣੇ ਕਹਿ ਲੈਂਦੇ, ਪਰ ਉਹ ਨਵੇਂ ਨੇ, ਜਵਾਨ ਨੇ ਉਹ ਸਿੰਗਰ।
ਹਾਂ, ਜ਼ਬਾਨ ਆ ਬਿਲਕੁਲ
ਉਹਨਾਂ ਦੀ ਜਿਹੜੀ ਕਲਾ ਅੱਜ ਵੀ ਉਵੇਂ ਹੀ ਬਰਕਰਾਰ ਹੈਗੀ। ਜਿਹੜੇ ਗੀਤਕਾਰਾਂ ਨੇ ਲਿਖੇ ਨੇ ਜਾਂ ਸਿੰਗਰਾਂ ਨੇ ਗਾਏ ਨੇ, ਜਿਵੇਂ ਕੁਲਦੀਪ ਮਾਣਕ ਸਾਹਿਬ ਹੋਏ, ਜਨਾਬ ਮੁਹੰਮਦ ਸਦੀਕ ਸਾਹਿਬ ਹੋ ਗਏ, ਬੀਬਾ ਰਣਜੀਤ ਕੌਰ ਦੀ ਆਵਾਜ਼ ਕਿੰਨੀ ਪਿਆਰੀ ਸੀ।
ਬਰਕਰਾਰ ਆ ਬਿਲਕੁਲ। ਹੂੰ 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 ਹਾਂਜੀ, ਬਹੁਤ ਘੈਂਟ।
ਅੱਜ ਅਸੀਂ ਪੰਜਾਬ ਦੀ ਕੌਲ ਕਹੀਏ, ਬਿਲਕੁਲ ਇਹਦੇ ਵਿੱਚ ਝੂਠ ਨਹੀਂ ਹੈਗਾ।
ਹਾਂ
ਉਹਨਾਂ ਦੀ ਆਵਾਜ਼ ਅੱਜ ਚਲੋ ਠੀਕ ਆ, ਗਲਾ ਖਰਾਬ ਹੋ ਗਿਆ, ਬਹੁਤ ਚਿਰ ਗਾਇਕੀ ਉਹਨਾਂ ਨੇ ਕਰੀ ਆ, ਪਰ ਉਹਨਾਂ ਦੀ ਆਵਾਜ਼ ਦੁਨੀਆ ਮਤਲਬ ਕੀਲੀ ਗਈ ਸੀ ਉਹਨਾਂ ਦੀ ਆਵਾਜ਼ ਨਾਲ, ਅਤੇ ਸੁਰਾਂ ਦੇ ਮਤਲਬ ਪੂਰੇ ਉਹ ਧਨੀ ਸੀਗੇ।
ਹਾਂ ਬਿਲਕੁਲ। ਹੂੰ ਹੂੰ
ਇਸ ਕਰਕੇ ਅੱਜ ਵੀ ਉਹਨਾਂ ਦੀ ਕਲਾ ਬਰਕਰਾਰ ਉਵੇਂ ਜਿਵੇਂ ਆ।
ਠੀਕ ਆ।
ਠੀਕ ਆ, ਨਵੇਂ ਹੁਣ ਕਲਾਕਾਰ ਨੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਜਿਵੇਂ ਜ਼ਮਾਨੇ ਦੇ ਹਿਸਾਬ ਨਾਲ ਗਾਈ ਜਾਂਦੇ ਨੌਜਵਾਨ ਕਲਾਕਾਰ, ਅਤੇ ਮੈਂ ਤਾਂ ਸਭ ਨੂੰ ਚੰਗੇ ਕਹਿਣਾ।
ਹੂੰ ਹੂੰ ਬਿਲਕੁਲ।
ਚਲੋ ਬਾਕੀ ਆਪਾਂ ਇਹ ਕਹਿੰਦੇ ਆ ਜ਼ਰੂਰ, ਮੇਰੀ ਕੋਈ ਸਲਾਹ ਵੀ ਨਹੀਂ ਹੈਗੀ, ਮਤਲਬ ਇਹਦਾ ਨੌਜਵਾਨ ਅੱਜ ਕੱਲ੍ਹ ਆਪ ਹੀ ਸਿਆਣੇ ਨੇ, ਅਤੇ ਵੀ ਜਿਹੜੇ ਸਾਡੇ ਪੰਜਾਬ ਦੀ ਸੱਭਿਅਤਾ ਨੂੰ ਜੇ ਸੰਭਾਲਿਆ ਜਾਵੇ, ਜਿਵੇਂ ਪਹਿਲਾਂ ਰਿਸ਼ਤੇ ਸੀ, ਰਿਸ਼ਤਿਆਂ ਦੇ ਤੌਰ 'ਤੇ ਗਾਉਂਦੇ ਸੀ, ਉਹਦੇ ਵਿੱਚ ਅਸੀਂ ਭੈਣ ਭਰਾ ਹੋਰ ਸਾਰੇ ਮਤਲਬ ਸਾਡੇ ਵੱਡੇ ਛੋਟੇ ਸੁਣ ਸਕਦੇ, ਤੇ ਉਹਦੇ ਸ਼ਰਮ ਵਾਲੀ ਗੱਲ ਨਹੀਂ ਸੀ।
ਹਾਂ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਕਿਉਂਕਿ ਜਿਹੜਾ ਸ਼ਰਮ ਵਾਲਾ ਹੁਣ ਗੀਤ ਹੁੰਦਾ, ਸਾਨੂੰ ਸਾਡੀਆਂ ਭੈਣਾਂ ਧੀਆਂ 'ਚ ਬਹਿ ਕੇ ਅਸੀਂ ਸੁਣ ਨਹੀਂ ਸਕਦੇ।
ਅੱਛਾ,
ਅਤੇ ਜਾਂ ਲੋਕ ਗਾਥਾਵਾਂ ਗਾਉਂਦੇ ਸੀ ਜਿਹੜੇ ਪਿਛਲੇ ਕਲਾਕਾਰ ਆ, ਉਹਨਾਂ ਦੀਆਂ ਲੋਕ ਗਾਥਾ ਸੁਣ ਸੁਣ ਕੇ ਲੋਕਾਂ ਨੂੰ ਬੜਾ ਆਨੰਦ ਆਉਂਦਾ ਸੀ।
ਠੀਕ ਹੈ ਜੀ। ਹੂੰ ਹਾਂਜੀ,
ਉਹ ਪੁਰਾਣਾ ਇਤਿਹਾਸ ਵੀ ਯਾਦ ਆਉਂਦਾ ਸੀ, ਸਾਡੇ ਪਰੰਪਰਾ ਸੀਆਂ, ਜਿਵੇਂ ਖੂਹਾਂ ਦਾ ਵੀ ਜ਼ਿਕਰ ਆਉਂਦਾ ਅਤੇ ਪੀਂਘਾਂ ਦਾ ਵੀ ਜ਼ਿਕਰ ਆਉਂਦਾ ਉਹਦੇ ਵਿੱਚ, ਜਿਹੜੇ ਬਲਦਾਂ ਦਾ, ਜਿਵੇਂ ਮਤਲਬ ਸਾਡੇ ਚਰਖੇ, ਮਤਲਬ ਉਹ ਸਾਰਿਆਂ ਦਾ ਮਤਲਬ ਜ਼ਿਕਰ ਆਉਂਦਾ ਸਾਡੇ ਸੱਭਿਅਤਾ ਦਾ।
ਬਿਲਕੁਲ। ਹਾਂਜੀ। ਹੂੰ ਬਿਲਕੁਲ। ਹਾਂਜੀ।
ਅਤੇ ਅੱਜ ਕੱਲ੍ਹ ਹਾਂ ਹੈ ਵੀ ਸੀਗਾ, ਮੈਂ ਹੁਣ ਆਪਦੀ ਅੱਖੀਂ ਦੇਖੀਆਂ ਹੋਈਆਂ ਗੱਲਾਂ ਨੇ, ਪੀਂਘਾਂ ਝੂਟਦੀਆਂ ਮਟਿਆਰਾਂ, ਮਤਲਬ ਬੋਹੜ ਪਿੱਪਲ ਹੁੰਦੇ ਉਹਨਾਂ ਦੇ ਉੱਤੇ, ਮਤਲਬ ਤੀਆਂ ਲੱਗਦੀਆਂ, ਬਹੁਤ ਜ਼ਿਆਦਾ ਪਿਆਰ ਸੀ, ਕਹਿਣ ਸੁਣਨ ਤੋਂ ਪਰੇ ਸੀ।
ਹਾਂ, ਵੀ ਮਤਲਬ ਏਕਤਾ ਵੀ ਬਹੁਤ ਬੜੀ, ਪਿਆਰ ਵੀ ਬਹੁਤ ਸੀਗਾ।
ਮਤਲਬ ਕਿਸੇ ਦੇ ਦਿਲ 'ਚ ਵੈਰ ਵਿਰੋਧ ਵਾਲੀ ਗੱਲ ਨਹੀਂ ਸੀ, ਈਰਸ਼ਾ ਦੀ ਨਹੀਂ ਸੀ ਗੱਲ।
ਹੂੰ ਠੀਕ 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 ਹੈ ਜੀ।
ਇੱਕ ਮਨੋਰੰਜਨ ਦਾ ਜਿਹੜੇ ਕਲਾਕਾਰ ਗਾਉਂਦੇ ਸੀ, ਮਨੋਰੰਜਨ ਦੇ ਸਾਧਨ ਸੀ ਉਹ, ਮਤਲਬ ਨਾ ਕਿ ਕੋਈ ਹੋਰ ਮਤਲਬ ਗਲਤ ਦਿਸ਼ਾ ਵੱਲ ਸਾਡੇ ਪੰਜਾਬ ਦੇ ਨੌਜਵਾਨ ਜਾਣ, ਇਹੋ ਜਿਹੇ ਗੀਤ ਨਹੀਂ ਗਾਉਂਦੇ ਸੀ ਉਹਨਾਂ ਨੇ ਮਤਲਬ।
ਹੂੰ ਹੂੰ ਅੱਛਾ, ਤੇ ਅ, ਹੋਰ ਬਾਈ ਫਿਰ ਮਤਲਬ ਅ, ਕੋਈ ਜ਼ਿੰਦਗੀ ਦੇ ਨਾਲ ਗਿੱਲਾ ਸ਼ਿਕਵਾ ਵੀ ਹੁੰਦਾ ਆਪਾਂ ਨੂੰ ਯਾਰ, ਵੀ ਆਪਾਂ ਉੱਥੇ ਤੱਕ ਪਹੁੰਚ ਨਹੀਂ ਸਕੇ, ਤੇ ਕੋਈ ਗੁੱਸਾ ਮਨ ਦੇ ਵਿੱਚ ਹੈਗਾ ਕੋਈ ਮਾੜਾ ਮੋਟਾ?
ਗੁੱਸਾ ਗਿੱਲਾ ਤਾਂ ਬਾਈ ਜੀ ਹੁਣ ਤੁਹਾਨੂੰ ਪਤਾ ਹੀ ਆ ਵੀ <laughs> ਹੁੰਦੇ ਤਾਂ ਹੈਗੇ ਨੇ, ਫਿਰ ਆਪਾਂ ਗੁੱਸਾ ਗਿੱਲਾ ਦਿਖਾ ਵੀ ਕਿਹਨੂੰ ਸਕਦੇ ਹਾਂ, ਪਰਮਾਤਮਾ ਨੂੰ ਕਹਿ ਸਕਦੇ ਹਾਂ। ਚਲੋ ਫਿਰ ਉਹਦੇ ਹੁਕਮ ਵਿੱਚ, ਬਾਣੀ ਕਹਿੰਦੀ ਆ, ਉਹਦੇ ਪਰਮਾਤਮਾ ਦੇ ਹੁਕਮ ਵਿੱਚ ਰਹਿਣਾ ਪੈਂਦਾ ਜਿੱਥੇ ਰੱਖੇ।
ਹਾਂ ਬਿਲਕੁਲ। ਹਾਂ, ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ।
ਪਰ ਉਹਨੇ ਜਦ ਹਾਂ ਰੱਬ ਦੀ ਪਰਮਾਤਮਾ ਦੀ ਰਜ਼ਾ ਵਿੱਚ ਸਾਨੂੰ ਰਹਿਣਾ ਚਾਹੀਦਾ ਅਤੇ ਆਪਣੀ ਮਿਹਨਤ ਨਾ ਛੱਡੋ।
ਹੂੰ ਹੂੰ
ਮੈਂ ਬਚਪਨ ਤੋਂ ਹੀ ਮਤਲਬ ਤੁਹਾਨੂੰ ਮੈਂ ਦੱਸਾਂ ਆਪਦੀ ਸਾਰੀ ਹਿਸਟਰੀ, ਮੈਂ ਦਸਵੀਂ ਪਾਸ ਵੀ ਕਰ ਲਈ ਸੀ, ਪੜ੍ਹਾਈ ਮੈਂ ਉਹਦੀ ਪੂਰੀ ਕਰ ਲਈ, I T ਕਰਨੀ ਸੀ, ਪਰ ਘਰ ਦੇ ਹਾਲਾਤਾਂ ਕਰਕੇ ਮੈਨੂੰ ਤਿੰਨ ਸਾਲ ਤਾਂ ਮੈਂ ਜ਼ਿਮੀਂਦਾਰਾਂ ਨਾਲ ਪਾਲੀ ਰਲਿਆ।
ਹੂੰ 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 ਅੱਛਾ।
ਹਾਂ, ਜ਼ਿਮੀਂਦਾਰਾਂ ਨਾਲ ਬਹੁਤ ਜ਼ਿਆਦਾ ਕੰਮ ਸੀ, ਹਾਰਡ ਵਰਕ। ਇੱਕ ਨੌਜਵਾਨ ਨੂੰ ਦੇਖੋ ਜਿਹੜਾ ਪੜ੍ਹਿਆ ਹੋਵੇ ਵਿਚਾਰੇ ਨੇ, ਮੈਂ ਮਿਹਨਤ ਸ਼ੁਰੂ ਤੋਂ ਕਰਦਾ ਸੀ, ਘਰੇ ਵੀ ਮੈਂ ਕੰਮ ਕਰਦਾ ਰਹਿੰਦਾ ਸੀ ਅਤੇ ਮੇਰਾ ਪਿਤਾ ਜੀ ਇੱਟਾਂ ਦਾ ਕੰਮ ਕਰਦੇ ਭੱਠੇ 'ਤੇ, ਵੀ ਜਦੋਂ ਕਈ ਵਾਰੀ ਛੁੱਟੀਆਂ ਹੁੰਦੀਆਂ ਉੱਧਰ ਵਗ ਜਾਂਦਾ, ਜਾਂ ਮੈਂ ਹੁਣ ਮਤਲਬ ਉੱਥੇ ਖੇਤ ਬੰਨੇ ਦਾ ਜ਼ਿਮੀਂਦਾਰਾਂ ਦੇ ਦਿਹਾੜੀ 'ਤੇ ਵਗ ਜਾਂਦਾ।
ਠੀਕ ਆ। ਠੀਕ ਆ। ਹਾਂ, ਭੱਠੇ ਤੇ ਲੱਗੇ ਸੀਗੇ। ਅੱਛਾ।
ਅਤੇ ਮੈਂ ਪੜ੍ਹਾਈ ਦੇ ਦੌਰ 'ਚ ਵੀ, ਕਿਉਂਕਿ ਕਿਤਾਬਾਂ ਕਾਪੀਆਂ ਦਾ ਮੈਂ ਖਰਚਾ ਕੱਢਦਾ ਬਾਈ ਘਰੋਂ, ਥੋੜ੍ਹੇ ਜਿਹੇ ਹਾਲਾਤ ਉਹ ਸੀ, ਪਰ ਮੈਂ ਆਪਦੀ ਮਿਹਨਤ ਦੇ ਸਦਕਾ ਫਿਰ ਵੀ ਦਸਵੀਂ ਕਰ ਗਿਆ, ਮੈਨੂੰ ਗਾਹਾਂ ਪੜ੍ਹਨ ਦਾ ਮੌਕਾ ਨਹੀਂ ਮਿਲਿਆ।
ਹੂੰ ਬਿਲ ਬਿਲਕੁਲ। ਹਾਂ।
ਉਸ ਤੋਂ ਬਾਅਦ ਮੈਂ ਆਪਦੀਆਂ ਭੈਣਾਂ ਸੀਆਂ, ਉਹ ਵਿਆਹੁਣੀਆਂ ਸੀ ਨਾਲ ਮੇਰੇ ਪਿਤਾ ਦੇ ਨਾਲ ਮਤਲਬ ਕੰਮ ਧੰਦਾ ਕਰਕੇ ਉਹ ਵਿਆਹੀਆਂ।
ਅੱਛਾ।
ਘਰ ਦਾ ਤੈਨੂੰ ਪਤਾ ਕੱਚਾ ਘਰ ਸੀ, ਕੋਠਲਾ ਸੀ, ਉਹਦਾ ਫਿਰ ਘਰ ਪਾਇਆ ਸੀ ਮਤਲਬ ਆਪਦੀ ਕਮਾਈ ਕਰਕੇ ਮਿਹਨਤ।
ਹੂੰ ਅੱਛਾ,
ਭੱਠੇ 'ਤੇ ਵੀ ਮੈਂ ਬਹੁਤ ਚਿਰ ਕੰਮ ਕਰਿਆ, ਬਹੁਤ ਜ਼ਿਆਦਾ।
ਠੀਕ ਆ। ਤੇ ਬਾਈ ਜੇ ਆਪਾਂ ਹੁਣ ਮੰਨ ਲਾ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਦੇ ਵਿੱਚ ਪਹਿਲਾਂ ਤਾਂ ਕੌਣ ਕੌਣ ਆ ਤੁਹਾਡੇ ਇਸ ਟਾਈਮ?
ਇਸ ਟਾਈਮ ਤਾਂ ਮੇਰੇ ਬੱਚੇ ਤਾਂ ਮਤਲਬ ਅਸੀਂ ਦੋ ਗੁੱਡੀਆਂ ਸੀਆਂ, ਦੋ ਮਤਲਬ ਲੜਕੇ ਸੀਗੇ, ਚਾਰ ਬੱਚੇ ਸੀ ਮੇਰੇ, ਬਸ ਦੋ ਅਸੀਂ ਮੀਆਂ ਬੀਬੀ ਹੋ ਗਏ ਅਤੇ ਹਜੇ ਮੇਰਾ ਪਿਤਾ ਜੀ ਜਿਉਂਦੇ ਨੇ, ਮਾਤਾ ਜੀ ਗੁਜ਼ਰ ਗਏ।
ਅੱਛਾ। ਹਾਂ ਹਾਂ। ਅੱਛਾ, ਤੇ ਕਦੇ ਉਹਨਾਂ ਨੇ ਨਹੀਂ, ਬੱਚਿਆਂ ਨੇ ਨਹੀਂ ਕਿਹਾ ਵੀ ਪਾਪਾ ਮੰਨ ਲਾ ਤੂੰ ਕ- ਮੰਨ ਲਾ ਵੀ ਹਨਾ ਡੈਡੀ, ਮਤਲਬ ਡੈਡੀ ਵੀ ਲਾ ਲਓ ਹਨਾ, ਕਿਉਂਕਿ ਅੱਜ ਡੈਡੀ ਜ਼ਿਆਦਾ ਕਹਿੰਦੇ ਅੱਜ ਦੇ ਟਾਈਮ 'ਚ, ਕਿਉਂਕਿ ਆਪਾਂ ਵੀ ਪੁਰਾਣੇ ਬੰਦੇ ਆ, ਫਿਰ ਮੰਨ ਲਾ ਅਸੀਂ ਪਾਪਾ ਕਹਿੰਦੇ ਆ, ਮੰਨ ਲਾ ਮੈਂ ਵੀ ਖੁਦ ਕਹਿਣਾ ਪਾਪਾ ਹਨਾ, ਸੋ ਮੰਮੀ ਨੂੰ ਮੰਮੀ ਕਹਿੰਦੇ ਆ ਹਨਾ।
ਹਾਂ ਹਾਂ, ਪਾਪਾ ਕਹਿੰਦੇ ਨੇ, ਡੈਡੀ ਜੀ। ਹਾਂਜੀ, ਹਾਂ ਹਾਂ ਹਾਂ, ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ,
ਸੋ ਵੀ ਬਹੁਤ ਫਰਕ ਪੈ ਗਿਆ ਪਹਿਲਾਂ ਵਾਲੇ ਟਾਈਮ ਦੀ ਆਪਾਂ ਜੇ ਗੱਲ ਕਰੀਏ, ਤੇ ਉਹਨਾਂ ਨੂੰ ਨਹੀਂ ਫਿਰ ਕਿਸੇ ਨੂੰ ਗਾਉਣ ਦਾ ਸ਼ੌਂਕ?
ਹਾਂ ਹਾਂ ਜੀ। ਗਾਉਣ ਦਾ ਸ਼ੌਂਕ ਸਾਡੇ ਪਰਿਵਾਰ 'ਚ ਖੈਰ ਮੇਰਾ ਤਾਇਆ ਜੀ ਸੀਗਾ, ਉਹ ਮਤਲਬ ਆਪਣਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦਾ ਹੁੰਦਾ, ਉਹ ਉਹ ਕੀਰਤਨ ਵਗੈਰਾ ਵੀ ਕਰਨ ਲੱਗ ਗਿਆ ਸੀ, ਬਾਕੀ ਥੋੜ੍ਹਾ ਬਾਹਲਾ ਗਾਉਣ ਲੱਗ ਗਿਆ ਸੀ।
ਹੂੰ। ਅੱਛਾ, ਪਾਠੀ ਸੀ। ਅੱਛਾ।
ਮੈਨੂੰ ਵੀ ਉਹ ਕਹਿੰਦਾ ਰਿਹਾ, ਕਹਿੰਦਾ ਜੱਗੇ ਮੇਰੇ ਨਾਲ ਵਗ ਚੱਲਿਆ ਕਰ, ਮੈਂ ਤੈਨੂੰ ਮਾੜਾ ਮੋਟਾ ਸਿਖਾ ਦੂੰਗਾ।
ਅੱਛਾ।
ਅਤੇ ਬਸ ਟਾਈਮ ਮਿਲਿਆ ਨਹੀਂ।
ਹੂੰ।
ਮੇਰੇ ਤਾਏ ਦਾ ਲੜਕਾ ਵੀ ਉਹ ਵੀ ਗਾਉਣ ਲੱਗ ਗਿਆ ਸੀਗਾ, ਭੋਲਾ ਸਿੰਘ, ਹਾਂ ਉਹ ਵੀ ਗਾਉਣ ਗਾਉਣ ਲੱਗ ਗਿਆ ਸੀ।
ਅੱਛਾ। ਹੂੰ।
ਉਦੋਂ ਵੀ ਬਸ ਗਰੀਬੀ ਨੇ ਦੱਬ ਲਿਆ, ਉਹ ਵੀ ਮਤਲਬ ਉੱਭਰ ਨਹੀਂ ਸਕਿਆ। ਬਹੁਤ ਬੰਦਾ ਉਹ ਕ ਮਤਲਬ ਡਰਾਮਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਮਤਲਬ ਉਹਨੂੰ ਮਤਲਬ ਹੈਗਾ ਸੀ, ਲਿਖਦਾ ਵੀ ਗੀਤ ਸੀ ਆਪਦੇ।
ਬਿਲ ਬਿਲਕੁਲ। ਹੂੰ।
ਅਤੇ ਮੈਨੂੰ ਉਹਨਾਂ ਨਾਲ ਮੌਕਾ ਹੋਇਆ ਨਹੀਂ, ਟਾਈਮ ਮਿਲਿਆ ਨਹੀਂ ਮੈਨੂੰ ਉਹਦੇ ਨਾਲ ਮਤਲਬ ਉਹ ਕਰਨ ਦਾ।
ਅੱਛਾ। ਹੂੰ
ਇੱਕ ਫਿਰ ਮੇਰਾ ਛੋਟਾ ਭਰਾ ਸੀ ਬਰਾਦਰ, ਉਹ ਪਲੱਸ ਟੂ ਕਰਕੇ ਉਹਨੇ ਮਤਲਬ I T I ਕਰੀ ਸੀਗੀ, ਉਹਦੇ ਵਿੱਚੋਂ ਕੋਰਸ ਕਰ 'ਚ ਇੱਕ ਨੰਬਰ ਰਹਿ ਗਿਆ, ਫਿਰ ਕਲਾਕਾਰੀ ਵਾਲੇ ਪਾਸੇ ਆ ਲਾਈਨ 'ਚ ਆ ਗਿਆ।
ਹੂੰ। ਅੱਛਾ। ਅੱਛਾ,
ਅਤੇ ਚਲੋ ਉਹ ਉਹਨੇ ਸਿੱਖਿਆ, ਮਤਲਬ ਘਰ ਦੀਆਂ ਕਮਜ਼ੋਰੀਆਂ ਕਰਕੇ ਫਿਰ ਵੀ ਉਹ ਸਿਰੇ ਨਾ ਚੜ੍ਹ ਸਕਿਆ, ਮਤਲਬ ਹੋਰ ਨਹੀਂ ਚੜ੍ਹ ਸਕਿਆ।
ਵੀ ਮਤਲਬ ਪੂਰ ਨਹੀਂ ਚੜ ਸਕਿਆ, ਮੰਨ ਲਾ ਵੀ ਘਰਾਂ ਦੀਆਂ ਕਮਜ਼ੋਰੀਆਂ ਮਾਰੀਆਂ ਦੋਨਾਂ ਭਰਾਵਾਂ ਨੂੰ ਜੇ ਆਪਾਂ ਗੱਲ ਕਰੀਏ।
ਘਰ ਦੀਆਂ ਕਮਜ਼ੋਰੀਆਂ ਮਾਰੀ ਗਈਆਂ, ਮਤਲਬ ਉਹਨੂੰ ਅਸੀਂ ਸਪੋਰਟ ਨਹੀਂ ਪੂਰੀ ਕਰ ਸਕੇ ਉਹਦੀ ਵੀ।
ਹਾਂ, ਠੀਕ ਆ।
ਨਹੀਂ ਉਹ ਹੋ ਜਾਂਦਾ, ਆਵਾਜ਼ ਬਹੁਤ ਵਧੀਆ ਸੀ।
ਹਾਂ, ਤੇ ਮੈਂ ਬਾਈ ਸਾਰੇ ਮੇਰੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ, ਜਿੰਨੇ ਵੀ ਮੇਰੇ ਦੋਸਤ ਮਿੱਤਰ, ਕਿਉਂਕਿ ਫੇਸਬੁੱਕ ਇੱਕ ਪਰਿਵਾਰ ਆ ਹਨਾ, ਜੇ ਤੁਹਾਡਾ ਕੱਲਾ ਕੱਲਾ ਕਮੈਂਟ, ਤੁਹਾਡਾ ਕੱਲਾ ਕੱਲਾ ਸ਼ੇਅਰ ਜੇ ਕਿਸੇ ਦੀ ਜ਼ਿੰਦਗੀ ਬਦਲ ਸਕਦਾ, ਸੋ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ, ਜ਼ਰੂਰ ਸਪੋਰਟ ਕਰਿਆ ਕਰੋ ਪੁਰਾਣੇ ਕਲਾਕਾਰਾਂ ਨੂੰ।
ਹਾਂ,
ਨਹੀਂ ਤਾਂ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਬਾਈ ਹਨਾ, ਅ, ਫਲਾਨੀ ਕੰਧ ਟੱਪ ਗਈ, ਧੌਂਕੇ ਨੇ ਇੱਟ ਮਾਰੀ, ਫਲਾਣੇ ਨੇ ਐਂ ਕਰਤਾ, ਸੋ ਵੀ ਮਤਲਬ ਊਂਟ ਪਟਾਂਗ ਜਿਹਾ ਬਹੁਤ ਆ। ਮਤਲਬ ਚੰਗੇ ਗਾਉਣ ਵਾਲੇ, ਸੱਚੀ ਗੱਲ ਆ ਬਾਈ, ਬਹੁਤ ਪਿੱਛੇ ਫਿਰਦੇ ਆ ਭਰਾ। ਸੋ ਵੀਰ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਅੱਛਾ ਬਾਈ, ਫਿਰ ਅ, ਤੁਹਾਡੇ ਉਸਤਾਦ ਕੌਣ ਆ?
ਉਸਤਾਦ ਜੀ ਮੇਰਾ ਤਾਂ ਅਸਲ ਤਾਂ ਹੁਣ ਜੇ ਮੰਨੀਏ ਮਤਲਬ ਅਸੀਂ ਜਿਵੇਂ ਮੁਹੰਮਦ ਸਦੀਕ ਸਾਹਿਬ ਤੇ ਕੁਲਦੀਪ ਮਾਣਕ ਸਾਹਿਬ, ਇਹਨਾਂ ਦੇ ਮਤਲਬ ਗੀਤ ਮੈਂ ਬਚਪਨ ਤੋਂ ਹੀ ਮਤਲਬ ਇਹਨਾਂ ਦੇ ਸੁਣਦਾ ਹੁੰਦਾ।
ਹੂੰ ਹੂੰ ਅੱਛਾ
ਉਦੋਂ ਰੇਡੀਓ ਕਿਸੇ ਕਿਸੇ ਦੇ ਹੁੰਦਾ, ਮਤਲਬ ਆਮ ਤਾਂ ਹੁੰਦਾ ਨਹੀਂ ਸੀ, ਟਾਵੇਂ ਟਾਵੇਂ ਘਰਾਂ ਹੁੰਦਾ।
ਅੱਛਾ, ਟਾਵੇਂ ਟਾਵੇਂ ਘਰਾਂ ਦੇ ਹੁੰਦੇ ਸੀ। ਠੀਕ।
ਮੇਰਾ ਪਿਓ ਨੂੰ ਸੀ ਸ਼ੌਂਕ ਰੇਡੀਓ ਦਾ ਬਹੁਤ, ਤੇ ਉਹ ਰੇਡੀਓ ਦਾ ਜਦੋਂ ਹੁਣ ਚਲੋ ਸੀਰੀ ਪਾਲੀ ਸਾਂਝੀ ਰਲਦੇ ਹੁੰਦੇ, ਤੇ ਉਹ ਰੇਡੀਓ ਜਦੋਂ ਘਰੇ ਹੁੰਦਾ ਮੈਂ ਗੀਤ ਆਉਂਦੇ ਹੁੰਦੇ ਪ੍ਰੋਗਰਾਮ, ਮਤਲਬ ਦੁਪਹਿਰੇ ਵੀ ਆਉਂਦਾ, ਆਥਣੇ ਵੀ ਆਉਂਦਾ।
ਹੂੰ ਹੂੰ
ਮੈਂ ਜੋ ਸਦੀਕ ਸਾਹਿਬ ਦੇ ਜਾਂ ਇਹਦੇ ਅਣਜੀਤ ਕੌਰ ਦੀ ਮਤਲਬ ਉਹ ਸੀ ਕਲੀਆਂ ਸੀ ਮਤਲਬ ਇਹ ਆਉਂਦੀਆਂ ਹੁੰਦੀਆਂ ਤੇ ਇਹ ਮੈਂ ਸੁਣ ਲੈਂਦਾ ਬਹੁਤ।
ਹੂੰ ਅੱਛਾ। ਹੂੰ
ਇਹਨਾਂ ਦਾ ਇੰਨਾ ਮਤਲਬ ਇਹਨਾਂ ਦਾ ਅੰਦਰ ਪਿਆਰ ਵਸ ਗਿਆ, ਜਨੂੰਨ ਇੰਨਾ ਹੋ ਗਿਆ।
ਜਨੂੰਨ ਸੀ ਮਤਲਬ।
ਮੈਂ ਆਪ ਵੀ ਗੱਲ ਮੈਂ ਖੇਤ ਬੰਨੇ ਮਤਲਬ ਅਸੀਂ ਕੰਮ ਅਸੀਂ ਕੰਮ ਧੰਦਾ ਕਰਦੇ, ਮੈਂ ਜ਼ਿਮੀਂਦਾਰਾਂ ਦੇ ਮੁੰਡਿਆਂ ਨਾਲ ਮਤਲਬ ਕੰਮ ਧੰਦਾ ਕਰਦੇ, ਰਾਤ ਨੂੰ ਵੀ ਅਸੀਂ ਇਹ ਗਾਉਂਦੇ ਰਹਿੰਦੇ, ਉੱਚੀ ਹੇਕਾਂ ਦੇ ਵਿੱਚ ਗਾਉਂਦੇ ਰਹਿੰਦੇ।
ਠੀਕ ਹੈ। ਅੱਛਾ। ਹੂੰ ਅੱਛਾ।
ਮਤਲਬ ਐਂ ਆਪਣਾ ਉਹ ਜਿਹੜੀ ਮਤਲਬ ਬਰਕਰਾਰ ਰੱਖਿਆ ਆਪਣੇ ਸ਼ੌਂਕ ਨੂੰ, ਮਤਲਬ ਟੁੱਟਣ ਨਹੀਂ ਦਿੱਤਾ ਮੈਂ ਆਪਣੇ ਸ਼ੌਂਕ ਨੂੰ।
ਹੂੰ ਹੂੰ
ਪਰ ਜਿਵੇਂ ਕਹਿੰਦੇ ਨੇ ਸਮਾਂ, ਚਲੋ ਮਾਲਕ ਹੁਣ ਜਿਵੇਂ ਇਹ ਸਰੋਤਿਆਂ ਦੇ ਸਾਰੇ ਆ, ਮੈਂ ਸਾਰੇ ਸਰੋਤਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਜੇ ਮੇਰੀ ਵੀਡੀਓ ਨੂੰ ਸੁਣਨ ਤੇ ਗਾਹਾਂ ਦੀ ਗਾਹਾਂ ਸ਼ੇਅਰ ਕਰਨ।
ਹੂੰ ਚੱਲੀ ਜਾਂਦੀ ਆ। ਅੱਛਾ।
ਤੇ ਬਾਕੀ ਉਹਦੇ ਵਿੱਚ ਆਏ ਆ ਵੀ ਮੈਨੂੰ ਸ਼ੌਂਕ ਮਤਲਬ ਬਚਪਨ ਤੋਂ ਸੀ ਸਦੀਕ ਸਾਹਿਬ ਦੇ, ਮੈਂ ਬਹੁਤ ਜ਼ਿਆਦਾ ਮਤਲਬ ਜ਼ਿਆਦਾ ਮਤਲਬ ਜਿਹੜੇ ਹੁਣ ਅੱਜ ਵੀ ਮੇਰੇ ਬਹੁਤ ਪੱਚੀ ਤੀਹ ਗੀਤ ਆਮ ਹੀ ਯਾਦ ਨੇ ਮੇਰੇ।
ਹੂੰ ਹੂੰ ਅੱਛਾ, ਤੇ ਹੁਣ ਜੇ ਆਪਾਂ ਗੱਲ ਕਰੀਏ ਫਿਰ ਸਾਨੂੰ ਸੰਦੀਕ ਸਾਹਿਬ ਦਾ ਕੋਈ ਵੀ ਦੋ ਪੈਰੇ ਜਿੰਨਾ ਕੁ ਤੁਹਾਨੂੰ ਆਉਂਦਾ ਤੇ ਉਹ ਜ਼ਰੂਰ ਸੁਣਾਇਓ।
ਹਾਂਜੀ ਸਰ, ਹੂੰ ਸੁਣਾ ਦਨੇ ਜੀ।
ਹਾਂਜੀ ਹਾਂਜੀ।
ਹੋ ਮੇਲਾ ਕੱਲ ਨੂੰ ਵਿਸਾਖੀ ਦਾ ਵਿਹਾਣੀਆਂ, ਮੇਲਾ ਕੱਲ ਨੂੰ ਵਿਸਾਖੀ ਦਾ ਵਿਹਾਣੀਆਂ, ਨਾਲੇ ਜਾਣਗੀਆਂ ਦੋਵੇਂ ਬੇ ਜਠਾਣੀਆਂ। ਮੇਲਾ ਕੱਲ ਨੂੰ ਵਿਸਾਖੀ ਦਾ ਵਿਹਾਣੀਆਂ, ਨਾਲੇ ਜਾਣਗੀਆਂ ਦੋਵੇਂ ਬੇ ਜਠਾਣੀਆਂ। ਪਰ ਬੈਠੀਆਂ ਹਾਂ ਗਰਮੇ ਵੀ ਜਾਣ ਨੂੰ ਤੂੰ ਹਾਲੇ ਇਨਕਾਰ ਨਾ ਕਰੀ। ਸਾਰੀ ਆਉਂਗੀ ਦਸਾਂ ਦੇ ਨੋਟ ਨਾਲ, ਨਾ ਤੂੰ ਬਹੁਤੇ ਨਾਵੇਂ ਪੱਥੇ ਤੋਂ ਡਰੀ। ਚੰਨ ਮੱਖਣਾ, ਚੰਨ ਮੱਖਣਾ, ਚੰਨ ਮੱਖਣਾ, ਉਹ ਮੈਨੂੰ ਖਰਚੇ ਦੀ ਕੋਈ ਪਰਵਾਹ ਨਹੀਂ, ਲੈ ਲਈ ਦਸਾਂ ਦੇ ਬੇਸ਼ੱਕ ਤੂੰ ਪੰਜਾਹ ਨੀ।
ਹੂੰ
ਮੈਨੂੰ ਖਰਚੇ ਦੀ ਕੋਈ ਪਰਵਾਹ ਨਹੀਂ, ਲੈ ਲਈ ਦਸਾਂ ਦੇ ਬੇਸ਼ੱਕ ਤੂੰ ਪੰਜਾਹ ਨੀ। ਪਰ ਮੇਲੇ ਮੁੱਲੇ ਜਾਈ ਨਾ ਤੂੰ ਗੋਰੀਏ, ਮੈਂ ਤੇਰੇ ਅੱਗੇ ਹੱਥ ਬੰਨਦਾ।
ਹੂੰ
ਹੁੰਦੀ ਚਾਂਬਲੀ ਲਗੌੜੀ ਵਿੱਚ ਮੇਲਿਆਂ ਦੇ ਵੱਜਦਾ ਨੀ ਕੱਖ ਰੰਨ ਦਾ। ਕੱਲੀ ਤੋਰ ਕੇ, ਕੱਲੀ ਤੋਰ ਕੇ, ਕੱਲੀ ਤੋਰ ਕੇ।
ਕਿਆ ਬਾਤ ਹੈ ਯਾਰ ਬਾਈ, ਬਹੁਤ ਘੈਂਟ। ਅੱਛਾ ਬਾਈ, ਹੁਣ ਇੱਕ ਨਾ ਜਾਂਦੇ ਜਾਂਦੇ, ਕਿਉਂਕਿ ਸਮਾਂ ਬਹੁਤ ਘੱਟ ਹੈ, ਕਿਉਂਕਿ ਵੀਡੀਓ ਕਾਫੀ ਲੰਮੀ ਹੋ ਜਾਣੀ ਹੈ, ਤੇ ਤੁਸੀਂ ਹੋਰ ਕੁਲਦੀਪ ਮਾਣਕ ਸਾਹਿਬ ਜੀ ਦਾ ਜਿਹੜਾ ਤੁਹਾਡੇ ਮਨ ਦੇ ਕਰੀਬ ਆ, ਜਿਹੜਾ ਤੁਹਾਨੂੰ ਸੋਹਣਾ ਲੱਗਦਾ ਗੀਤ, ਉਹਦੇ ਦੋ ਪੈਰੇ ਟਿਕਾ ਕੇ ਜੇ ਵੀਰ ਬਣ ਕੇ ਜ਼ਰੂਰ ਸੁਣਾਇਓ।
ਅੱਛਾ ਜੀ, ਅੱਛਾ ਅੱਛਾ
ਤੇ ਤੁਸੀਂ ਬਾਈ ਦੋਸਤੋ ਸ਼ੇਅਰ ਕਰਨੀ ਹੈ ਵੀਡੀਓ ਤੇ ਬਾਈ ਦੀ ਸਪੋਰਟ ਕਰਨੀ ਹੈ ਫੁੱਲ ਆਪਾਂ। ਤੇ ਬਾਈ ਆਪਾਂ ਤੁਹਾਡਾ ਨੰਬਰ ਵੀ ਪਾ ਦਿਆਂਗੇ, ਠੀਕ ਆ, ਤੇ ਸਕਰੀਨ ਤੇ ਨੰਬਰ ਚੱਲਦਾ ਹੋਊਗਾ।
ਅੱਛਾ ਜੀ, ਕੋਈ ਨਹੀਂ, ਠੀਕ ਹੈ ਜੀ।
ਤੇ ਹੁਣ ਸਾਨੂੰ ਕੋਈ ਵੀ ਸੁਣਾ ਦਿਓ ਕੁਲਦੀਪ ਮਾਣਕ ਸਾਹਿਬ।
ਧਰਮ ਗੀਤ ਸੁਣਾ ਦਈਏ ਜੀ।
ਹਾਂ, ਜੋ ਬਾਈ ਤੁਹਾਡੇ ਮਨ ਕਰਦਾ।
ਹ ਤਿੱਖਾ ਚੱਲਦਾ ਹੈ ਸੀਸ ਹੁਤਿਆਰਾ, ਮੁਖੋਂ ਸਤਨਾਮ ਬੋਲਦਾ। ਭਾਈ ਮਤੀ ਦਾਸ ਗੁਰੂ ਦਾ ਪਿਆਰਾ, ਮੁਖੋਂ ਸਤਨਾਮ ਬੋਲਦਾ।
ਹੂੰ ਅੱਛਾ,
ਹੋ ਸਿਰੋਂ ਬੰਨ ਕੇ ਤੇ ਤੀਰੀ ਖੂਨ ਚੋ ਗਿਆ, ਚੌਂਕ ਚਾਂਦਨੀ ਦਾ ਦਿੱਲੀ ਲਾਲ ਹੋ ਗਿਆ। ਸਿਰੋਂ ਬੰਨ ਕੇ ਤੇ ਤੀਰੀ ਖੂਨ ਚੋ ਗਿਆ, ਚੌਂਕ ਚਾਂਦਨੀ ਦਾ ਦਿੱਲੀ ਲਾਲ ਹੋ ਗਿਆ। ਰੋਏ ਅੰਬਰ ਨੇ ਦੇਖ ਕੇ ਨਜ਼ਾਰਾ, ਮੁਖ ਸਤਨਾਮ ਬੋਲਦਾ। ਭਾਈ ਮਤੀ ਦਾਸ ਗੁਰੂ ਦਾ ਪਿਆਰਾ, ਮੁਖ ਸਤਨਾਮ ਬੋਲਦਾ। ਆਰਾ ਖਿੱਚਦਾ ਜਲਾਦ ਖੁਦ ਡੋਲਿਆ, ਮੂੰਹੋਂ ਗੱਜ ਕੇ ਸੀ ਮਤੀ ਦਾਸ ਬੋਲਿਆ। ਆਰਾ ਖਿੱਚਦਾ ਜਲਾਦ ਖੁਦ ਡੋਲਿਆ, ਮੂੰਹੋਂ ਗੱਜ ਕੇ ਸੀ ਮਤੀ ਦਾਸ ਬੋਲਿਆ। ਮੇਰਾ ਨਿਭ ਜਾਵੇ ਸਿਦਕ ਪਿਆਰਾ, ਮੁਖ ਸਤਨਾਮ ਬੋਲਦਾ। ਭਾਈ ਮਤੀ ਦਾਸ ਗੁਰੂ ਦਾ ਪਿਆਰਾ, ਮੁਖ ਸਤਨਾਮ ਬੋਲਦਾ।
ਕਿਆ ਬਾਤ ਹੈ, ਬਹੁਤ ਸੋਹਣਾ ਗੀਤ ਆ ਬਾਈ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਬਾਈ ਨੂੰ ਆਪਾਂ ਫੁੱਲ ਸਪੋਰਟ ਕਰਨੀ ਆ। ਤੇ ਚਲੋ ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਇੰਨਾ ਸਮਾਂ ਕੱਢਿਆ ਸਾਡੇ ਲਈ, ਹਨਾ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਸੋ ਮਿਲਦੇ ਆ ਬਾਈ ਅਗਲੀ ਵੀਡੀਓ 'ਚ।
ਠੀਕ ਹੈ, ਠੀਕ ਹੈ ਬਾਈ।
ਤੇ ਤੁਸੀਂ ਵੀ ਦੋਸਤੋ ਗੌਰ ਰੱਖਿਆ ਕਰੋ, ਨਵੇਂ ਨਵੇਂ ਕਲਾਕਾਰ ਆਪਾਂ ਤੁਹਾਡੇ ਰੂਬਰੂ ਕਰਦੇ ਰਹੀਏ। ਇੱਕ ਫੋਨ ਮਾਰਨਾ ਤੇ ਆਪਾਂ ਕਲਾਕਾਰਾਂ ਦੀ ਨੇਰੀ ਲਿਆ ਦਾਂਗੇ। ਸੋ ਧੰਨਵਾਦ। ਸਤਿ।